Waheguru ji ਕਾ ਖਾਲਸਾ, waheguru ਜੀ ਕੀ ਫਤਿਹ। jaap tv ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਇਸ ਵੀਡੀਓ ਵਿੱਚ ਆਪਾਂ ਗੁੱਸੇ ਬਾਰੇ ਗੱਲ ਕਰਾਂਗੇ। ਸੰਸਾਰ ਰੂਪੀ ਮਨ ਦੇ ਵਿੱਚ ਜਦੋਂ ਕੋਈ ਵਾਇਰਸ ਆ ਜਾਂਦਾ ਹੈ ਤਾਂ ਉਹ ਆਪਣੇ ਮਨ ਨੂੰ ਬਿਲਕੁਲ ਤ੍ਰਿਪਤ ਕਰ ਦਿੰਦਾ ਹੈ ਕਿ ਭਾਵੇਂ ਉਹ ਵਾਇਰਸ ਗੁੱਸੇ ਦਾ ਹੋਵੇ, ਲੋਭ, ਮੋਹ, ਹੰਕਾਰ, ਕੋਈ ਵੀ ਮਨ ਰੂਪੀ ਵਾਇਰਸ ਆ ਜਾਂਦਾ ਹੈ ਤਾਂ ਉਹ ਆਪਣੇ ਦਿਲ ਦਿਮਾਗ ਨੂੰ ਹੈਂਗ ਕਰ ਦਿੰਦਾ ਹੈ। ਸੋ ਆਪਾਂ ਨੇ ਪਿੱਛੇ ਜਿਹੇ ਖਬਰ ਸੁਣੀ ਵੀ ਹੋਵੇਗੀ, ਬਹੁਤ ਜ਼ਿਆਦਾ ਖਬਰ ਫੇਮਸ ਹੋਈ ਸੀ ਕਿ ਕਿਸੇ ਬਹੁਤ ਹੀ ਅਮੀਰ ਬੰਦਾ ਸੀਗਾ, ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਸੀ, ਬਹੁਤ ਪ੍ਰੋਪਰਟੀ ਸੀ ਉਹਦੇ ਕੋਲ ਅਤੇ ਗੁੱਸਾ ਉਹਦੇ ਤੋਂ ਕਾਬੂ ਨਹੀਂ ਹੁੰਦਾ ਸੀ, ਠੀਕ ਹੈ। ਅਤੇ ਜਦੋਂ ਉਹਨੂੰ ਗੁੱਸਾ ਆਉਂਦਾ ਸੀ ਤਾਂ ਉਸਦੇ ਘਰ ਦੇ ਵਿੱਚ 4 ਮੈਂਬਰ ਸਨ, ਤਾਂ ਇੱਕ ਦਿਨ ਉਹਨੂੰ ਇੰਨਾ ਜ਼ਿਆਦਾ ਗੁੱਸਾ ਆਇਆ ਤਾਂ ਉਹਨੇ ਆਪਣੇ ਚਾਰਾਂ ਮੈਂਬਰਾਂ ਨੂੰ ਮਾਰ ਦਿੱਤਾ। ਸੋ ਸਾਧ ਸੰਗਤ ਜੀ, ਆਪਾਂ ਸਮਝ ਸਕਦੇ ਹਾਂ ਕਿ ਹਰ ਜਗ੍ਹਾ ਪੈਸਾ ਕੰਮ ਨਹੀਂ ਆਉਂਦਾ, ਕਿ ਉਹਨੇ ਆਪਣੀ ਜ਼ਮੀਨ ਜਾਇਦਾਦ ਕੀ ਕਰਨੀ ਆ ਕਿ ਜਦ ਉਹ ਆਪਣਾ ਗੁੱਸਾ ਹੀ ਨਹੀਂ ਕੰਟਰੋਲ ਕਰ ਸਕਿਆ, ਠੀਕ ਹੈ। ਸੋ ਇਸ ਵਾਇਰਸ ਦਾ ਇਲਾਜ ਸਿਰਫ ਇੱਕ ਹੀ ਐਂਟੀਵਾਇਰਸ ਕਰ ਸਕਦਾ ਹੈ। ਜਿਵੇਂ ਆਪਾਂ ਲੈਪਟੋਪ ਨੂੰ ਠੀਕ ਕਰਵਾਉਣ ਲਈ ਕਿਸੇ ਸੋਫਟਵੇਅਰ ਇੰਜੀਨੀਅਰ ਦੇ ਕੋਲ ਜਾਂਦੇ ਹਾਂ, ਉਸੇ ਤਰ੍ਹਾਂ ਜਦੋਂ ਆਪਣੇ ਮਨ ਦੇ ਵਿੱਚ ਕੋਈ ਵੀ ਵਾਇਰਸ ਆਉਂਦਾ ਹੈ ਤਾਂ ਆਪਾਂ ਨੂੰ ਅਕਾਲ ਪੁਰਖ ਦਾ ਨਾਮ ਲੈਣਾ ਚਾਹੀਦਾ ਹੈ। ਜਦੋਂ ਆਪਾਂ waheguru ਦਾ ਨਾਮ ਸਿਮਰਨ ਕਰਨ ਲੱਗਦੇ ਹਾਂ ਤਾਂ ਆਪਾਂ ਨੂੰ ਗੁੱਸਾ ਬਹੁਤ ਘੱਟ ਆਉਂਦਾ ਹੈ ਅਤੇ ਉਹ ਇਸ ਵਾਇਰਸ ਨੂੰ ਖਤਮ ਕਰ ਦਿੰਦਾ ਹੈ। ਸੋ ਸਾਧ ਸੰਗਤ ਜੀਓ, ਨਾਮ ਸਿਮਰਨ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰਦੇ ਰਹਿਣਾ ਚਾਹੀਦਾ ਹੈ। ਜੇ ਆਪਾਂ waheguru ਦਾ ਜਾਪ ਕਰਾਂਗੇ ਜਾਂ ਪਾਠ ਕਰਾਂਗੇ ਜਾਂ ਜਿਵੇਂ ਜੋ ਵੀ ਆਪਾਂ ਨੇ ਮਨ ਦੇ ਵਿੱਚ ਸਰਧਾ ਹੋਏਗੀ ਉਹ ਆਪਣੀ ਪੂਰੀ ਹੋਏਗੀ। ਅਤੇ ਜਿਹੜੇ ਜਿਹੜੇ ਵਾਇਰਸ ਆਪਣੇ ਮਨ ਦੇ ਵਿੱਚ ਆਏ ਹੁੰਦੇ ਹਨ, ਜਿਵੇਂ ਲੋਭ, ਮੋਹ, ਹੰਕਾਰ, ਕਈ ਲੋਕਾਂ ਨੂੰ ਬਹੁਤ ਜ਼ਿਆਦਾ ਹੰਕਾਰ ਹੁੰਦਾ ਕਿ ਸਾਡੇ ਕੋਲ ਇੰਨਾ ਪੈਸਾ, ਇੰਨਾ ਪੈਸਾ, ਉਹ ਇੱਕ ਦਿਨ ਹੰਕਾਰ ਉਹਨਾਂ ਨੂੰ ਲੈ ਬੈਠਦਾ ਹੈ। ਸੋ ਅਕਾਲ ਪੁਰਖ ਦਾ ਨਾਮ ਹੀ ਹੈ ਜਿਹੜਾ ਉਹ ਆਪਾਂ ਨੂੰ ਤਾਰ ਸਕਦਾ ਹੈ। ਸੋ ਆਪਾਂ ਨੇ waheguru ਦੇ ਨਾਮ ਸਿਮਰਨ ਨਾਲ ਜੁੜ ਕੇ ਰਹਿਣਾ ਹੈ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।